ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪਿੱਠ ਤੇ ਖੜ੍ਹਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ ਆਪਣੀ ਕੌਮ ਦੀ ਇੱਕ ਇੱਕ ਮੰਗ ਉੱਤੇ, ਆਪਣੇ ਧਰਮ ਦੀ ਇੱਕ ਇੱਕ ਮੰਗ ਉੱਤੇ। Shamshir Dast ਵਿੱਚ ਗੱਲ ਕਰਦੇ ਹਾਂ ਹੱਕ, ਸੱਚ, ਇਨਸਾਫ ਅਤੇ ਧਰਮ ਤੇ ਆਧਾਰਿਤ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਥੇਦਾਰ ਦਮਦਮੀ ਟਕਸਾਲ ਵੱਲੋਂ ਆਰੰਭੇ ਹੋਏ ਸੰਘਰਸ਼ ਦੇ ਜੁਝਾਰੂ ਸ਼ਹੀਦ ਭਾਈ ਅਜਮੇਰ ਸਿੰਘ ਦੇ ਸੰਬੰਧ ਵਿੱਚ। ਭਾਈ ਅਜਮੇਰ ਸਿੰਘ ਦਾ ਜਨਮ ਸਰਦਾਰ ਮਹਿੰਦਰ ਸਿੰਘ ਦੇ ਘਰੇ ਮਾਤਾ ਸੁਰਜੀਤ ਕੌਰ ਦੀ ਕੁੱਖੋਂ ਹੋਇਆ ਸੀ। ਜਨਮ ਹੋਇਆ ਸੀ ਜਲੰਧਰ ਜ਼ਿਲ੍ਹੇ ਦੇ ਪਿੰਡ ਜਮਸ਼ੇਰ ਖਾਸ ਵਿਖੇ। ਇਹ ਪਰਿਵਾਰ ਕਿੱਤੇ ਦੇ ਤੌਰ ਤੇ ਖੇਤੀਬਾੜੀ ਕਰਿਆ ਕਰਦਾ ਸੀ ਅਤੇ ਆਰਥਿਕ ਪੱਖ ਤੋਂ ਖੁਸ਼ਹਾਲ ਪਰਿਵਾਰ ਸੀ। ਭਾਈ ਅਜਮੇਰ ਸਿੰਘ ਦੇ ਪਰਿਵਾਰ ਦੇ ਵਿੱਚ ਉਸ ਦੇ ਦੋ ਭਰਾ ਅਤੇ ਇੱਕ ਭੈਣ ਸਨ ਅਤੇ ਇਹ ਪਰਿਵਾਰ ਗੁਰਸਿੱਖੀ ਅਸੂਲਾਂ ਤੇ ਚੱਲਣ ਵਾਲਾ ਪਰਿਵਾਰ ਸੀ। ਭਾਈ ਅਜਮੇਰ ਸਿੰਘ ਨੇ ਦਸਵੀਂ ਦਾ ਇਮਤਿਹਾਨ ਪਾਸ ਕਰਨ ਤੋਂ ਬਾਅਦ ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿਖੇ ਦਾਖਲਾ ਲਿਆ ਸੀ, ਜਿੱਥੇ ਉਸ ਨੇ ਪ੍ਰੈਪ ਦੇ ਵਿੱਚ ਦਾਖਲਾ ਲਿਆ ਅਤੇ ਜਦੋਂ ਉਸ ਦੀ ਉਮਰ ਉੱਨੀ ਸਾਲ ਦੀ ਹੋਈ ਸੀ ਤਾਂ ਭਾਈ ਅਜਮੇਰ ਸਿੰਘ ਨੇ ਸੰਘਾ ਫਾਰਮ ਹੈ ਜੋ ਬਹੁਤ ਮਸ਼ਹੂਰ, ਖਾਸ ਕਰਕੇ ਆਲੂਆਂ ਦੀ ਫਸਲ ਵਾਸਤੇ, ਉਸ ਸੰਘਾ ਫਾਰਮ ਦੇ ਵਿੱਚ ਨੌਕਰੀ ਕਰਨੀ ਆਰੰਭ ਕਰ ਦਿੱਤੀ। ਇੱਥੇ ਨੌਕਰੀ ਕਰਦਿਆਂ ਹੀ ਭਾਈ ਅਜਮੇਰ ਸਿੰਘ ਦਾ ਜੁਝਾਰੂ ਸਿੰਘਾਂ ਦੇ ਨਾਲ ਮਿਲਾਪ ਹੋ ਗਿਆ। ਉਹ ਸਿੰਘ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਤੋਂ ਬਾਅਦ ਭਾਰਤੀ ਫੌਜਾਂ ਵੱਲੋਂ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਕੀਤੇ ਗਏ ਅੱਤਿਆਚਾਰਾਂ ਤੋਂ ਬਾਅਦ ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਸੰਘਰਸ਼ ਕਰ ਰਹੇ ਸਨ, ਜਿਹੜੇ ਆਪਣੀ ਕੌਮ ਨੂੰ ਆਜ਼ਾਦ ਕਰਾਉਣ ਵਾਸਤੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਅਤਿ ਸਤਿਕਾਰਯੋਗ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਤੇ ਪਹਿਰਾ ਦੇ ਰਹੇ ਸਨ ਕਿ ਜੇ ਭਾਰਤ ਸਰਕਾਰ ਨੇ ਕਿਸੇ ਵੀ ਫੋਰਸ ਦੇ ਰੂਪ ਵਿੱਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਤਾਂ ਸਿੱਖ ਕੌਮ ਖਾਲਿਸਤਾਨ ਦਾ ਸੰਘਰਸ਼ ਲੜੇਗੀ। ਉਹ ਸੰਘਰਸ਼ ਲੜ ਰਹੇ ਸਨ।
ਸਿੱਖ ਨੌਜਵਾਨ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੱਚ ਵੱਡੀ ਪੱਧਰ ਤੇ ਸ਼ਾਮਲ ਹੋ ਚੁੱਕੇ ਸਨ, ਕਿਉਂਕਿ ਖਾਲਸਾ ਪੰਥ ਦੇ ਪ੍ਰਗਟ ਦਿਹਾੜੇ ਮੌਕੇ ਉੱਨੀ ਸੌ ਪਚਾਸੀ ਦੇ ਸਾਲ ਦੌਰਾਨ ਸਿੱਖ ਸਟੂਡੈਂਟਸ ਫੈਡਰੇਸ਼ਨ ਤੇ ਲਗਾਈ ਗਈ ਪਾਬੰਦੀ ਨੂੰ ਹਟਾ ਲਿਆ ਗਿਆ ਸੀ। ਸੋ ਭਾਈ ਅਜਮੇਰ ਸਿੰਘ ਦਾ ਸੰਪਰਕ ਹੋਇਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਿੰਘਾਂ ਦੇ ਨਾਲ ਅਤੇ ਬੱਬਰ ਖਾਲਸਾ ਦੇ ਜੁਝਾਰੂਆਂ ਦੇ ਨਾਲ। ਭਾਈ ਅਜਮੇਰ ਸਿੰਘ ਨੇ ਉਹਨਾਂ ਵਾਸਤੇ ਮਦਦ ਕਰਨੀ ਸ਼ੁਰੂ ਕਰ ਦਿੱਤੀ ਜੋ ਕੌਮ ਦੇ ਦੋਖੀ ਸਨ, ਜੋ ਸਿੱਖ ਨੌਜਵਾਨਾਂ ਤੇ ਅੱਤਿਆਚਾਰ ਕਰਦੇ ਸਨ। ਉਹਨਾਂ ਦੀ ਰੈਕੀ ਕਰਕੇ ਉਹਨਾਂ ਜੁਝਾਰੂ ਸਿੰਘਾਂ ਨੂੰ ਦੇਣੀ ਸ਼ੁਰੂ ਕਰ ਦਿੱਤੀ। ਉਸ ਵੇਲੇ ਜਲੰਧਰ ਦਾ ਜੋ ਐਸ ਪੀ ਡੀ ਸੀ, ਉਹ ਸੀ ਸੈਂਕੜੇ ਸਿੱਖਾਂ ਦਾ ਕਾਤਲ ਸਵਰਨਾ ਘੋਟਣਾ। ਉਹ ਸਵਰਨਾ ਘੋਟਣਾ ਜਿਹੜਾ ਇੱਕ ਸਿਪਾਹੀ ਵਜੋਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਇਆ ਸੀ ਅਤੇ ਉਸ ਨੇ ਇੰਨੇ ਜ਼ਿਆਦਾ ਜ਼ੁਲਮ ਕੀਤੇ, ਇੰਨਾ ਜ਼ਿਆਦਾ ਸਰਕਾਰ ਨੂੰ ਖੁਸ਼ ਕੀਤਾ ਕਿ ਉਹ ਸਿਪਾਹੀ ਤੋਂ ਐਸ ਪੀ ਡੀ ਦੇ ਅਹੁਦੇ ਤੱਕ ਅੱਪੜ ਚੁੱਕਾ ਸੀ। ਕਿਉਂਕਿ ਭਾਈ ਮਨਵੀਰ ਸਿੰਘ ਚਹੇੜੂ, ਜੋ ਖਾਲਿਸਤਾਨ ਕਮਾਂਡੋ ਫੋਰਸ ਦੇ ਪਹਿਲੇ ਮੁਖੀ ਸਨ, ਉਸ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਨੂੰ ਐਸ ਪੀ ਡੀ ਬਣਾ ਦਿੱਤਾ ਗਿਆ ਸੀ, ਜਦ ਕਿ ਭਾਈ ਮਨਵੀਰ ਸਿੰਘ ਦੀ ਗ੍ਰਿਫਤਾਰੀ ਵੇਲੇ ਇਹ ਡੀ ਐਸ ਪੀ ਡੀ ਸੀ ਜਲੰਧਰ ਦਾ। ਸੋ ਸਵਰਨਾ ਘੋਟਣਾ ਜਿਹੜਾ ਕਿ ਬਹੁਤ ਹੀ ਜ਼ੁਲਮ ਢਾਹ ਰਿਹਾ ਸੀ ਸਿੱਖ ਨੌਜਵਾਨਾਂ ਤੇ ਔਰ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਰਿਹਾ ਸੀ, ਤਾਂ ਉਸ ਨੂੰ ਸੋਧਣ ਦੀ ਸਕੀਮ ਬਣਾਈ ਗਈ ਬੱਬਰ ਖਾਲਸਾ ਦੇ ਸਿੰਘਾਂ ਵੱਲੋਂ। ਸਕੀਮ ਇਸ ਤਰ੍ਹਾਂ ਸੀ ਕਿ ਭਾਈ ਅਜਮੇਰ ਸਿੰਘ ਨੇ ਇੱਕ ਬੰਬ ਫਿੱਟ ਕਰਨਾ ਸੀ ਇੱਕ ਸਕੂਟਰ ਦੇ ਵਿੱਚ ਅਤੇ ਦੂਸਰਾ ਬੰਬ ਇੱਕ ਹੋਰ ਗੱਡੀ ਦੇ ਵਿੱਚ ਫਿੱਟ ਕਰਨਾ ਸੀ। ਪਹਿਲਾ ਬੰਬ ਜਦੋਂ ਫਟਣਾ ਸੀ ਤਾਂ ਸਵਰਨੇ ਘੋਟਣੇ ਨੇ, ਜੋ ਐਸ ਪੀ ਡੀ ਸੀ, ਤਾਂ ਉਸ ਨੇ ਉਸ ਜਗ੍ਹਾ ਤੇ ਮੁਆਇਨਾ ਕਰਨ ਵਾਸਤੇ ਆਉਣਾ ਸੀ। ਜਦੋਂ ਸਵਰਨਾ ਘੋਟਣਾ ਉਸ ਜਗ੍ਹਾ ਤੇ ਪਹੁੰਚਣਾ ਸੀ ਤਾਂ ਦੂਸਰਾ ਬੰਬ ਬਲਾਸਟ ਕਰ ਦੇਣਾ ਸੀ, ਜਿਸ ਦੇ ਨਾਲ ਸਵਰਨੇ ਘੋਟਣੇ ਦਾ ਅੰਤ ਹੋ ਜਾਣਾ ਸੀ। ਸੋ ਇਹ ਸਕੀਮ ਅਮਲ ਵਿੱਚ ਲਿਆਉਣ ਵਾਸਤੇ ਆਪਣੇ ਸਾਥੀਆਂ ਦੇ ਨਾਲ ਭਾਈ ਅਜਮੇਰ ਸਿੰਘ ਫਰੈਂਡਜ਼ ਸਿਨੇਮਾ ਹੈ ਜੋ ਜਲੰਧਰ ਦੇ ਵਿੱਚ, ਉਸ ਫਰੈਂਡਜ਼ ਨਾਮ ਦੇ ਸਿਨੇਮੇ ਦੇ ਮੂਹਰੇ ਜਾਂਦਾ, ਜਿੱਥੇ ਜਾ ਕੇ ਉਸਨੇ ਇਸ ਕਾਰਵਾਈ ਨੂੰ ਅੰਜਾਮ ਦੇਣਾ ਸੀ।
ਭਾਈ ਹਰਮਿੰਦਰ ਸਿੰਘ ਮਿੰਦਾ ਵੀ ਇਸੇ ਹੀ ਪਿੰਡ ਦਾ ਰਹਿਣ ਵਾਲਾ ਸੀ, ਪਿੰਡ ਜਮਸ਼ੇਰ ਖਾਸ ਦਾ, ਜੋ ਕਿ ਭਾਈ ਅਜਮੇਰ ਸਿੰਘ ਦਾ ਖਾਸ ਦੋਸਤ ਸੀ ਅਤੇ ਬੱਬਰ ਖਾਲਸਾ ਦੇ ਵਿੱਚ ਉਹ ਜੁਝਾਰੂ ਕਾਰਵਾਈਆਂ ਕਰ ਰਿਹਾ ਸੀ। ਸੋ ਭਾਈ ਹਰਮਿੰਦਰ ਸਿੰਘ ਮਿੰਦਾ, ਭਾਈ ਅਜਮੇਰ ਸਿੰਘ, ਇਹ ਦੋਵੇਂ ਜਣੇ ਬੱਬਰ ਖਾਲਸਾ ਦੇ ਜੁਝਾਰੂ ਸਨ ਔਰ ਭਾਈ ਅਜਮੇਰ ਸਿੰਘ ਨੇ ਜਦੋਂ ਉਹ ਕਾਰਵਾਈ ਕਰਨ ਵਾਸਤੇ ਬੰਬ ਦੀਆਂ ਤਾਰਾਂ ਜੋੜੀਆਂ ਜੋੜੀਆਂ ਤਾਂ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹ ਤਾਰਾਂ ਉਸ ਤੋਂ ਉਲਟ ਜੁੜ ਗਈਆਂ ਅਤੇ ਉਹ ਬੰਬ ਉੱਥੇ ਹੀ ਬਲਾ ਫਟ ਗਿਆ, ਜਿਸ ਦੇ ਨਾਲ ਭਾਈ ਅਜਮੇਰ ਸਿੰਘ ਦੀ ਸ਼ਹਾਦਤ ਹੋ ਗਈ। ਦੋ ਜੂਨ ਉੱਨੀ ਸੌ ਸਤਾਸੀ ਦਾ ਉਹ ਅਭਾਗਾ ਦਿਨ ਸੀ। ਕਾਸ਼ ਕਿ ਉਸ ਦਿਨ ਜਿਹੜੀ ਕਾਰਵਾਈ ਦਾ ਮੰਤਵ ਸੀ, ਉਹ ਮੰਤਵ ਪੂਰਾ ਹੋ ਜਾਂਦਾ, ਸਵਰਨਾ ਘੋਟਣਾ ਸੋਧਿਆ ਜਾਂਦਾ, ਤਾਂ ਘੱਟ ਤੋਂ ਘੱਟ ਜੋ ਸੈਂਕੜੇ ਸਿੱਖ ਨੌਜਵਾਨ ਉਸ ਨੇ ਮਗਰੋਂ ਸ਼ਹੀਦ ਕੀਤੇ ਹਨ, ਸ਼ਾਇਦ ਉਹਨਾਂ ਦਾ ਬਚਾਅ ਹੋ ਜਾਂਦਾ, ਕਿਉਂਕਿ ਇਸੇ ਹੀ ਸਵਰਨੇ ਕੋਟਨੇ ਨੇ ਦੋ ਜੂਨ ਉੱਨੀ ਸੌ ਸਤਾਸੀ ਤੋਂ ਮਹੀਨੇ ਕੁ ਬਾਅਦ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਅਤੇ ਖਾਲਿਸਤਾਨ ਕਮਾਂਡੋ ਫੋਰਸ ਦੇ ਜੁਝਾਰੂ ਭਾਈ ਗੁਰਦੇਵ ਸਿੰਘ ਦੇਬੂ ਪਿੰਡ ਧੀਰਪੁਰ ਨੂੰ ਪਾਣੀ ਦੇ ਉਬਲਦੇ ਹੋਏ ਕੜਾਹੇ ਵਿੱਚ ਸੁੱਟ ਕੇ ਸ਼ਹੀਦ ਕੀਤਾ ਸੀ, ਭਾਈ ਦਿਆਲਾ ਜੀ ਵਾਂਗ। ਇਸੇ ਹੀ ਸਵਰਨੇ ਕੋਟਨੇ ਨੇ ਕਪੂਰਥਲਾ ਦੇ ਵਿੱਚ ਜਦੋਂ ਐਸ ਐਸ ਪੀ ਬਣ ਕੇ ਗਿਆ ਤਾਂ ਇਸ ਨੇ ਉੱਥੇ ਭਾਈ ਅਵਤਾਰ ਸਿੰਘ ਬਿਸਰਾਮਪੁਰ ਨੂੰ ਦੋ ਫਾੜ ਕਰਕੇ ਸ਼ਹੀਦ ਕੀਤਾ ਸੀ, ਜਿਸ ਦੀ ਇੱਕ ਲੱਤ ਸਵਰਨੇ ਘੋਟਨੇ ਨੇ ਦਰਖਤ ਨਾਲ ਬੰਨ੍ਹੀ ਤੇ ਦੂਸਰੀ ਲੱਤ ਜੀਪ ਦੇ ਨਾਲ ਬੰਨ੍ਹ ਦਿੱਤੀ ਸੀ, ਥਾਣਾ ਸਦਰ ਕਪੂਰਥਲਾ, ਜਿੱਥੇ ਭਾਈ ਅਵਤਾਰ ਸਿੰਘ ਬਿਸਰਾਮਪੁਰ ਨੂੰ ਸਵਰਨੇ ਕੋਟਨੇ ਨੇ ਕੋਲ ਖੜ੍ਹ ਕੇ ਦੋ ਫਾੜ ਕਰਕੇ ਸ਼ਹੀਦ ਕਰਵਾਇਆ ਸੀ। ਇਹ ਸਵਰਨਾ ਕੋਟਨਾ ਜਦੋਂ ਜਗਰਾਉਂ ਜਾਂਦਾ ਬਤੌਰ ਐਸ ਐਸ ਪੀ, ਤਾਂ ਉੱਥੇ ਜਾ ਕੇ ਇਸ ਨੇ ਸਿੱਖ ਕੌਮ ਦੇ ਸਰਬ ਉੱਚ ਅਸਥਾਨ, ਸਿੱਖ ਕੌਮ ਦੇ ਸਰਬ ਪ੍ਰਵਾਨਿਤ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ ਨੂੰ ਸ਼ਹੀਦ ਕਰ ਦਿੱਤਾ ਸੀ। ਪੱਚੀ ਦਸੰਬਰ ਉੱਨੀ ਸੌ ਬਾਨਵੇਂ ਵਾਲੇ ਦਿਨ ਭਾਈ ਗੁਰਦੇਵ ਸਿੰਘ ਜੀ ਕੌਂਕੇ ਨੂੰ ਸਵਰਨੇ ਘੋਟਨੇ ਨੇ ਪੁਲਿਸ ਪਾਰਟੀ ਭੇਜ ਕੇ ਗ੍ਰਿਫਤਾਰ ਕਰਵਾਇਆ ਅਤੇ ਲਗਾਤਾਰ ਇੱਕ ਹਫ਼ਤਾ ਤਸ਼ੱਦਦ ਕਰਨ ਮਗਰੋਂ ਪਹਿਲੀ ਜੂਨ ਉੱਨੀ ਸੌ ਤਰਿਆਨਵੇਂ ਵਾਲੇ ਦਿਨ ਭਾਈ ਗੁਰਦੇਵ ਸਿੰਘ ਜੀ ਕੌਂਕੇ ਨੂੰ ਸ਼ਹੀਦ ਕਰ ਦਿੱਤਾ ਸੀ। ਇਸ ਤੋਂ ਇਲਾਵਾ ਸੈਂਕੜੇ ਸਿੱਖ ਨੌਜਵਾਨਾਂ ਨੂੰ ਸਵਰਨੇ ਘੋਟਣੇ ਨੇ ਸ਼ਹੀਦ ਕੀਤਾ ਸੀ। ਉਸ ਸਵਰਨੇ ਘੋਟਣੇ ਦੀ ਨੂੰ ਖਤਮ ਕਰਨ ਵਾਸਤੇ ਭਾਈ ਅਜਮੇਰ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਹ ਸਕੀਮ ਤਿਆਰ ਕੀਤੀ ਸੀ, ਪਰ ਉਹ ਸਕੀਮ ਅਮਲ ਵਿੱਚ ਨਾ ਆ ਸਕੀ ਅਤੇ ਭਾਈ ਅਜਮੇਰ ਸਿੰਘ ਆਪ ਹੀ ਸ਼ਹੀਦ ਹੋ ਗਿਆ ਸੀ। ਭਾਈ ਅਜਮੇਰ ਸਿੰਘ ਦਾ ਛੋਟਾ ਨਾਮ ਪਰਿਵਾਰ ਨੇ ਮੇਲਾ ਰੱਖਿਆ ਹੋਇਆ ਸੀ। ਸੋ ਪਰਿਵਾਰ ਦੇ ਵਿੱਚ ਪਰਿਵਾਰਕ ਮੈਂਬਰ ਉਸ ਨੂੰ ਬੜਾ ਹੀ ਪਿਆਰ ਕਰਦੇ ਸਨ ਅਤੇ ਭਾਈ ਅਜਮੇਰ ਸਿੰਘ ਦੇ ਸੁਭਾਅ ਦਾ ਇਹ ਪੱਖ ਸੀ ਕਿ ਬਹੁਤ ਹੀ ਸਬਰ ਸੰਤੋਖ ਵਾਲਾ ਅਤੇ ਇਰਾਦੇ ਦਾ ਪੱਕਾ ਇਨਸਾਨ ਸੀ, ਜਿਸ ਨੇ ਆਪਣੀ ਕੌਮ ਦੇ ਇੱਕ ਬਹੁਤ ਵੱਡੇ ਕਾਤਲ ਨੂੰ ਸੋਧਣ ਵਾਸਤੇ ਕਾਰਵਾਈ ਨੂੰ ਅਮਲ ਵਿੱਚ ਲਿਆਉਂਦਿਆਂ ਲਿਆਉਂਦਾ ਹੀ ਆਪ ਸ਼ਹੀਦ ਹੋ ਗਿਆ। ਸੋ ਭਾਈ ਅਜਮੇਰ ਸਿੰਘ ਪਿੰਡ ਜਮਸ਼ੇਰ ਖਾਸ, ਜ਼ਿਲ੍ਹਾ ਜਲੰਧਰ ਦੀ ਸ਼ਹਾਦਤ ਨੂੰ ਕੇਸਰੀ ਪ੍ਰਣਾਮ ਹੈ ਖਾਲਸਾ ਪੰਥ ਦੀ ਤਰਫੋਂ, ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।